ਇੱਕ ਪਾਸੇ ਸਰਦੀਆਂ ਦਾ ਮੌਸਮ ਤੇ ਦੂਸਰੇ ਪਾਸੇ ਵੱਡੇ ਸ਼ੋਰੂਮ ਦੇ ਵਿੱਚ ਪੁਲਿਸ ਵਾਲਿਆਂ ਦੀ ਜੋ ਇਹ ਤਫਤੀਸ਼ ਕੀਤੀ ਜਾ ਰਹੀ ਹੈ। ਇਸ ਤਫਤੀਸ਼ ਦੇ ਵਿੱਚ ਜੋ ਜੋ ਇਸ ਪੂਰੇ ਵੱਡੇ ਫੈਸ਼ਨ ਮਾਲ ਦੇ ਵਿੱਚ ਬ੍ਰਾਂਡਾਂ ਦੇ ਨਕਲੀ ਮਾਲ ਬਰਾਮਦ ਹੋਏ ਨੇ, ਉਸ ਤੋਂ ਬਾਅਦ ਜ਼ਰੂਰ ਇਹ ਖਬਰ ਉਹਨਾਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨਾ ਜਿਹੜੇ ਕਿ ਨਕਲੀ ਲੋਗੋ ਲਾ ਕੇ ਲੋਕਾਂ ਨੂੰ ਮੂਰਖ ਜਾਂ ਫਿਰ ਵੇਚਦੇ ਰਹਿੰਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਕਿ ਇੱਕ ਨਾਮੀ ਕੰਪਨੀਆਂ ਦੇ ਜਿਹੜੇ ਇਹ ਕੱਪੜਿਆਂ ਤੇ ਲੋਗੋ ਲੱਗੇ ਹੋਏ ਸਨ। ਉਸ ਤੋਂ ਬਾਅਦ ਫੀਲਡ ਅਫਸਰ ਦੇ ਵੱਲੋਂ ਪੁਲਿਸ ਦੇ ਨਾਲ ਮਿਲ ਕੇ ਇੱਥੇ ਰੇਡ ਕੀਤੀ ਗਈ। ਇਸ ਰੇਡ ਦੇ ਵਿੱਚ ਸ਼ੋਰੂਮ ਦੇ ਅੰਦਰ ਨਾਮੀ ਕੰਪਨੀਆਂ ਦਾ ਨਕਲੀ ਮਾਲ ਬਰਾਮਦ ਕੀਤਾ ਗਿਆ। ਇਸ ਮਾਲ ਨੂੰ ਮਹਿੰਗੇ ਭਾਅ ਤੇ ਵੇਚ ਕੇ ਗ੍ਰਾਹਕਾਂ ਨੂੰ ਚੂਨਾ ਲਗਾਇਆ ਜਾ ਰਿਹਾ ਸੀ, ਜਦ ਕਿ ਇਹ ਕੰਪਨੀਆਂ ਦਾ ਮਾਲ ਹੀ ਨਹੀਂ ਸੀ। ਦੁਰਾਹਾ ਥਾਣੇ ਦੇ ਥਾਣੇਦਾਰ ਸੁਖਵੀਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦੇ ਕੋਲ ਕੰਪਲੇਂਟ ਆਈ ਸੀ। ਕੰਪਲੇਂਟ ਦੇ ਵਿੱਚ ਪਤਾ ਲੱਗਿਆ ਹੈ ਕਿ ਇੱਥੇ ਜਦੋਂ ਸਰਵੇ ਕੀਤਾ ਗਿਆ ਤਾਂ ਇਸ ਸ਼ੋਰੂਮ ਦੇ ਵਿੱਚ ਸਾਰਾ ਕੁਝ ਨਕਲੀ ਪਾਇਆ ਗਿਆ, ਜਿਸ ਦੇ ਵਿੱਚ ਕਿਹੜੇ-ਕਿਹੜੇ ਬ੍ਰਾਂਡ ਹੈ ਅਤੇ ਕਿੰਨੇ ਪੈਸਿਆਂ ਦੇ ਵਿੱਚ ਲੋਕਾਂ ਨੂੰ ਠੱਗਿਆ ਜਾ ਰਿਹਾ ਸੀ। ਇਸ ਬਾਬਤ ਸੀਨੀਅਰ ਪੁਲਿਸ ਅਫਸਰ ਦੇ ਵੱਲੋਂ ਬਰੀਕੀ ਦੇ ਨਾਲ ਜਾਣਕਾਰੀ ਦਿੱਤੀ ਗਈ।
ਸੁਖਵੀਰ ਜੀ, ਅੱਜ ਲੱਕੜ ਮੰਡੀ ਇੱਕ ਰੇਡ ਕੀਤੀ ਗਈ ਹੈ, ਤੁਸੀਂ ਇੱਕ ਕੰਪਨੀ ਦੀ ਟੀਮ ਦੇ ਨਾਲ ਪਹੁੰਚੋ, ਕੀ ਪੂਰਾ ਮਾਮਲਾ ਸੀ?
ਇਹ ਮਾਮਲਾ ਇਸ ਤਰ੍ਹਾਂ ਸੀਗਾ ਵੀ ਇੱਕ ਦਿੱਲੀ ਤੋਂ ਆਪਣੇ ਐਡੀਡਾਸ ਦੀ ਕੰਪਨੀ ਦਾ ਜੀਐਮ ਆਇਆ ਸੀਗਾ, ਜਿਨ੍ਹਾਂ ਨੂੰ ਕਿਤੇ ਕੋਈ ਸ਼ਿਕਾਇਤ ਹੋਈ ਸੀ ਵੀ ਇੱਥੇ ਜਿਹੜਾ ਐਡੀਡਾਸ ਦਾ ਮਾਲ ਆ ਉਹ ਡੁਪਲੀਕੇਟ ਵਿਕਦਾ। ਠੀਕ ਹੈ, ਹੁਣ ਸਾਨੂੰ ਸ਼ੱਕ ਆ ਵੀ ਇਹਦੇ ਤੇ ਇਹਨੂੰ ਵੈਰੀਫਾਈ ਕਰਾਂਗੇ ਆਪਾਂ। ਵੈਰੀਫਾਈ ਕਰਕੇ ਜੇ ਇਹਦੀ ਅਗਲੀ ਕਾਰਵਾਈ ਆ ਫਿਰ ਕਾਰਵਾਈ ਲੈਂਦੀ ਜਾਊ।
ਸਰ, ਕਿਹੜੀ ਦੁਕਾਨ ਤੇ ਛਾਪਾਮਾਰੀ ਕੀਤੀ ਗਈ?
ਇਹ ਦੁਕਾਨ ਹੈਗੀ ਆ ਸਰ ਰਾਇਲ ਫੈਸ਼ਨ।
ਸਰ, ਕਿੰਨੀ ਕੁ ਬਰਾਮਦਗੀ ਹੋਈ ਹੈ ਜੀ?
ਲਗਭਗ ਬਰਾਮਦਗੀ ਦਾ ਕਾਫੀ ਤੁਸੀਂ ਦੇਖ ਲਿਆ ਵੀਡੀਓ ਦੇ ਵਿੱਚ। ਠੀਕ ਹੈ, ਵੀ ਇਹ ਸ਼ੱਕੀ ਜਾਪਦਾ ਜੇ, ਵੀ ਇਹਨੂੰ ਵੈਰੀਫਾਈ ਕਰਨ ਤੋਂ ਬਾਅਦ ਫਿਰ ਕਾਰਵਾਈ ਅਮਲ 'ਚ ਲੈਂਦੀ ਜਾਊ।
ਤੇ ਸਰ, ਇਸ ਮਾਲ ਦੇ ਨਾਲ ਕੀ ਦੁਕਾਨ ਦਾ ਮਾਲਕ ਜਾਂ ਕੋਈ ਕਰਮਚਾਰੀ ਵੀ ਕਾਬੂ ਕੀਤਾ ਗਿਆ ਜੀ?
ਫਿਲਹਾਲ ਨਹੀਂ।
ਤੇ ਅੰਦਾਜ਼ਨ ਕੁਝ ਪਤਾ ਲੱਗਿਆ ਜੀ ਕਿੰਨੀ ਕੁ ਕੀਮਤ ਦਾ ਮਾਲ ਸੀਗਾ?
ਨਹੀਂ, ਕੋਈ ਕੀਮਤ ਦਾ ਪਤਾ ਨਹੀਂ ਲੱਗਿਆ।